ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਦੇ ਮੁੱਖ ਦਫ਼ਤਰ ਸੰਗਰੂਰ ਬਾਈਪਾਸ ਧੂਰੀ ਵਿਖੇ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਪੰਜਾਬ ਦੀ ਇੱਕ ਪ੍ਰੈਸ ਕਾਨਫਰੰਸ ਹੋਈ ਸੀ। ਮੋਰਚਾ ਪ੍ਰਧਾਨ ਪ੍ਰੋਫੈਸਰ ਹਰਨੇਕ ਸਿੰਘ ਜੀ ਨੇ ਬੋਲਦਿਆਂ ਕਿਹਾ ਕਿ ਪੰਜਾਬ ਅੰਦਰ ਬਹੁਤ ਸਾਰੇ ਲੋਕ ਐਸਸੀ ਅਤੇ ਬੀਸੀ ਸਮਾਜ ਦੇ ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕਰ ਰਹੇ ਨੇ। ਮੋਰਚੇ ਵੱਲੋਂ ਮੋਹਾਲੀ ਵਿਖੇ ਵੀਹ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਇਕੱਤੀ ਅਕਤੂਬਰ ਦੋ ਹਜ਼ਾਰ ਤੇਈ ਤੱਕ ਧਰਨਾ ਲਗਾਇਆ ਗਿਆ ਸੀ। ਪੰਜਾਬ ਸਰਕਾਰ ਦੇ ਨਾਲ ਮੋਰਚੇ ਦੀਆਂ ਕਈ ਮੀਟਿੰਗਾਂ ਹੋਈਆਂ। ਪੰਜਾਬ ਅੰਦਰ ਕਈ ਜਗ੍ਹਾ ਧਰਨੇ ਪ੍ਰਦਰਸ਼ਨ ਕੀਤੇ ਗਏ। ਮਿਤੀ ਇਕੱਤੀ ਅਕਤੂਬਰ ਦੋ ਹਜ਼ਾਰ ਤੇਈ ਨੂੰ ਪੰਜਾਬ ਸਰਕਾਰ ਨੇ ਭਰੋਸਾ ਦਿਵਾਇਆ ਅਤੇ ਧਰਨਾ ਚੁੱਕ ਦਿੱਤਾ ਗਿਆ ਸੀ। ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਲੋਕਾਂ ਦੇ ਜਾਅਲੀ ਜਾਤੀ ਸਰਟੀਫਿਕੇਟ ਰੱਦ ਵੀ ਹੋਏ ਨੇ, ਪਰ ਪੰਜਾਬ ਸਰਕਾਰ ਨੇ ਜਾਅਲੀ ਜਾਤੀ ਸਰਟੀਫਿਕੇਟ ਧਾਰਕਾਂ ਤੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਅਤੇ ਵਾਅਦਾ ਕਰਕੇ ਵਾਅਦਾ ਖਿਲਾਫੀ ਕੀਤੀ ਹੈ। ਪੰਜਾਬ ਸਰਕਾਰ ਨੇ ਐਸਸੀ ਕਮਿਸ਼ਨ ਨੂੰ ਕਮਜ਼ੋਰ ਕੀਤਾ, ਜਿਸ ਕਾਰਨ ਐਸਸੀ ਲੋਕਾਂ ਦੇ ਦਿਨ ਪ੍ਰਤੀ ਦਿਨ ਅਤਿਆਚਾਰ ਵੱਧ ਰਿਹਾ ਹੈ।
ਤਾਂ ਕੀ ਕਰਨਾ ਕਹਿਣਾ ਚਾਹੁੰਦੇ ਹੋ? ਹੱਥ ਉੱਧਰ ਕਰੋ ਬਾਈ।
ਉਹ ਹੱਥ ਪਰੇ ਕਰ ਲਓ ਜੀ।
ਹੱਥ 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 ਪਿੱਛੇ ਕਰ ਬਾਈ।
ਜੈ ਭੀਮ, ਜੈ ਭਾਰਤ। ਅੱਜ ਦਾ ਇਹ ਜਿਹੜਾ ਧਰਨਾ, ਇੱਕ ਵਿਸ਼ਾਲ ਪ੍ਰੋਟੈਸਟ ਮਾਰਚ ਜਿਹੜਾ ਕੀਤਾ ਗਿਆ ਹੈ ਮੂਲ ਨਿਵਾਸੀ ਲੋਕਾਂ ਵੱਲੋਂ, ਇਹਦਾ ਮੁੱਖ ਮਕਸਦ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਹਨਾਂ ਨਾਲ ਜਿਹੜੇ ਬੇਨਿਯਮੀਆਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਤੇ ਜਿਹੜੇ ਬਹੁਤ ਸਾਰੇ ਦੁੱਖ ਤਕਲੀਫਾਂ ਕੀਤੀਆਂ ਜਾ ਰਹੀਆਂ ਇਹਨਾਂ ਨਾਲ, ਔਰ ਇਹਨਾਂ ਦੇ ਹੱਕਾਂ ਨੂੰ ਖੋਹਣ ਦਾ ਮਾਮਲਾ ਕੀਤਾ ਜਾ ਰਿਹਾ ਹੈ, ਉਹਦੇ ਖਿਲਾਫ ਪ੍ਰੋਟੈਸਟ ਕਰਨ ਲਈ ਇਹ ਮਾਰਚ ਅਰੇਂਜਮੈਂਟ ਕੀਤਾ। ਇਹ ਕੇਵਲ ਐਸਸੀ ਬੀਸੀ ਲੋਕਾਂ ਦੇ ਜਾਅਲੀ ਸਰਟੀਫਿਕੇਟ ਦਾ ਮਾਮਲਾ ਨਹੀਂ, ਇਹ ਉਹਨਾਂ ਦੀ ਆਜ਼ਾਦੀ ਦਾ ਵੀ ਮਾਮਲਾ ਹੈ, ਕਿਉਂਕਿ ਉਹ ਇਸ ਵੇਲੇ ਗੁਲਾਮੀ ਦੀ ਅਵਸਥਾ 'ਚ ਇਸ ਮੁਲਕ 'ਚ ਰਹਿ ਰਹੇ ਨੇ, ਤਾਂ ਉਹੀ ਉਹਨਾਂ ਦੀ ਪ੍ਰੋਬਲਮ ਹੈ। ਉਹਨੂੰ ਉਹਨਾਂ ਨੂੰ ਆਜ਼ਾਦ ਕਰਾਉਣ ਲਈ, ਉਹਨਾਂ ਦੇ ਹੱਕ ਬਰਕਰਾਰ ਕਰਾਉਣ ਲਈ ਔਰ ਜਿਹੜੀਆਂ ਬਾਕੀ ਮੰਗਾਂ ਨੇ, ਜਿਵੇਂ ਅੱਜ ਇੱਥੋਂ ਦਾ ਐਸਸੀ ਬੀਸੀ ਸਮਾਜ ਜਿਹੜਾ ਹੈ, ਉਹ ਬਹੁਤ ਹੀ ਗੁਲਾਮੀ ਦੀ ਜ਼ਿੰਦਗੀ ਜੀ ਰਿਹਾ ਹੈ ਔਰ ਉਹਨਾਂ ਨੂੰ ਜਿਹੜੀਆਂ ਫਾਈਵ ਈਅਰ ਪਲਾਨ ਸਕੀਮ ਜਿਹੜੀਆਂ ਨੇ, ਕੰਪੋਨੈਂਟ ਪਲਾਨ ਸਕੀਮ ਜਿਹੜੀਆਂ ਨੇ, ਉਹਨਾਂ ਦਾ ਪਿੰਡਾਂ 'ਚ ਕੋਈ ਫਾਇਦਾ ਨਹੀਂ ਹੋ ਰਿਹਾ ਔਰ ਜਿਹੜੀ ਰਿਜ਼ਰਵੇਸ਼ਨ ਠੀਕ ਕਰਤੀ।
ਅਗਲਾ ਪ੍ਰਦਰਸ਼ਨ ਕੀ ਹੋਏਗਾ? ਅਗਲਾ ਅਗਲਾ ਸ਼ਿ-
ਅਗਲਾ ਸੰਘਰਸ਼ ਸਾਡਾ ਇਹ ਹੈ ਕਿ ਪੰਦਰਾਂ ਅਗਸਤ ਨੂੰ ਜਿੱਥੇ ਜਿੱਥੇ ਵੀ ਪੰਜਾਬ ਦੇ ਜਿਹੜੇ ਮੰਤਰੀ ਨੇ, ਕੈਬਨਿਟ ਮੰਤਰੀ ਝੰਡਾ ਲਹਿਰਾਉਣਗੇ, ਅਸੀਂ ਉਹਨਾਂ ਨੂੰ ਮੰਗ ਪੱਤਰ ਦਾਂਗੇ ਹਰ ਜ਼ਿਲ੍ਹੇ ਵਿੱਚ। ਔਰ।
ਪ੍ਰਦਰਸ਼ਨ ਕਰ ਰਹੇ ਹੋ, ਕੀ ਮਾਮਲਾ ਕੀ ਹੈ?
ਤੇ ਪਿਛਲੇ ਦਿਨੀ ਪੰਜਾਬ 'ਚ ਜੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਲੋਂ ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਮੋਹਾਲੀ ਸੱਤ ਮਹੀਨੇ ਧਰਨਾ ਚੱਲਿਆ, ਉੱਥੇ ਆਪਣੇ ਜਿਹੜੇ ਜਾਅਲੀ ਸਰਟੀਫਿਕੇਟ ਰੱਦ ਹੋਏ ਸੀ, ਪੰਜਾਬ ਸਰਕਾਰ ਨੇ ਬਹੁਤ ਮੀਟਿੰਗਾਂ ਵੀ ਕੀਤੀਆਂ, ਜਾਅਲੀ ਸਰਟੀਫਿਕੇਟ ਰੱਦ ਵੀ ਹੋਏ, ਪਰ ਪੰਜਾਬ ਸਰਕਾਰ ਨੇ ਅੱਜ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਇੱਕ ਦੂਜੇ ਪਾਸੇ ਪੰਜਾਬ ਦਾ ਜਿਹੜਾ ਐਸਸੀ ਕਮਿਸ਼ਨ ਸੀ, ਉਹ ਕਮਜ਼ੋਰ ਕਰਤਾ। ਇਸ ਕਰਕੇ ਪਿੰਡਾਂ ਦੇ ਵਿੱਚ, ਬਸਤੀਆਂ ਦੇ ਵਿੱਚ ਸਾਡੇ ਐਸਸੀ ਬੀਸੀ ਲੋਕਾਂ ਨਾਲ ਬਹੁਤ ਧੱਕੇਸ਼ਾਹੀ ਹੋ ਰਹੀ ਹੈ, ਗੁੰਡਾਗਰਦੀ ਹੋ ਰਹੀ ਹੈ। ਅਸੀਂ ਕਹਿੰਦੇ ਹਾਂ ਜਿੰਨੇ ਜ਼ਿਲ੍ਹੇ ਨੇ, ਉੱਨੀ ਮੈਂਬਰ ਐਸਸੀ ਕਮਿਸ਼ਨ ਦੇ ਹੋਣੇ ਚਾਹੀਦੇ ਨੇ। ਇੱਕ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਫਾਈ ਸੇਵਕ, ਸੀਵਰਮੈਨ ਨੇ, ਦਰਜਾ ਤਾਰ ਚਾਰ ਦੇ ਮੁਲਾਜ਼ਮ ਨੇ, ਉਹ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਉਹਨਾਂ ਦਾ ਸ਼ੋਸ਼ਣ ਹੋ ਰਿਹਾ। ਉਹਨਾਂ ਨੂੰ ਅੱਠ ਅੱਠ ਨੌ ਨੌ ਹਜ਼ਾਰ ਤਨਖਾਹ ਮਿਲਦੀ ਹੈ, ਜਿਹਦੇ ਵਿੱਚੋਂ ਬੱਚੇ ਵੀ ਨਹੀਂ ਪੜ੍ਹਾ ਸਕਦੇ ਤੇ ਨਾ ਆਪਣੀ ਦਵਾਈ ਬੂਟੀ ਕਰ ਸਕਦੇ, ਨਾ ਘਰ ਦਾ ਖਰਚ ਚਲਾ ਸਕਦੇ। ਸਰਕਾਰ ਨੂੰ ਉਹ ਵੀ ਪੱਕੇ ਕਰਨੇ ਚਾਹੀਦੇ। ਇੱਕ ਪਿੰਡਾਂ ਦੇ ਵਿੱਚ ਜਿਹੜਾ ਨਰੇਗਾ ਸਿਸਟਮ ਹੈ, ਉਹ ਸੌ ਦਿਨ ਕੰਮ ਮਿਲਦਾ, ਅਸੀਂ ਚਾਹੁੰਦੇ ਹਾਂ ਵੀ ਉਹ ਤਿੰਨ ਸੌ ਦਿਨ ਕੰਮ ਮਿਲੇ ਤੇ ਜਿਹੜੀ ਉਹਨਾਂ ਦੀ ਦਿਹਾੜੀ ਆ ਉਹ ਸੱਤ ਸੌ ਰੁਪਏ ਹੋਵੇ ਘੱਟੋ ਘੱਟ ਤੇ ਮਜ਼ਦੂਰਾਂ ਦੀ ਅੱਠ ਸੌ ਰੁਪਏ ਹੋਵੇ। ਅਗਲਾ ਸੰਘਰਸ਼ ਜੀ, ਅਸੀਂ ਸਾਰੇ ਆਗੂ ਬੈਠੇ ਨੇ, ਸੰਤ ਸਮਾਜ ਬੈਠਿਆ ਆ, ਦੇਖ ਰਹੇ ਹੋ ਤੁਸੀਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਮੀਂਹ ਦੇ ਵਿੱਚ ਵੀ, ਦੋ ਘੰਟੇ ਹੋ ਗਏ ਮੀਂਹ ਪੈ ਰਿਹਾ, ਮੀਂਹ ਦੇ ਵਿੱਚ ਵੀ ਡਟੇ ਖੜੇ ਨੇ। ਇਹ ਸਾਰੇ ਅੱਜ ਜਿਹੜਾ ਐਸਸੀ ਸਮਾਜ ਉਹ ਜਾਗ ਚੁੱਕਿਆ, ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਚੱਲ ਗਿਆ। ਜੇ ਸਰਕਾਰ ਸਾਨੂੰ ਆਪਣੇ ਹੱਕ, ਜਿਹੜਾ ਸਾਡਾ ਬਣਦਾ ਮਾਨ ਸਨਮਾਨ ਹੈ, ਕੋਟਾ ਬਾਬਾ ਸਾਹਿਬ ਨੇ ਦਵਾਇਆ, ਸਾਨੂੰ ਨਾ ਮਿਲਿਆ, ਭਾਵੇਂ ਸਾਨੂੰ ਪੱਕੇ ਮੋਰਚੇ ਦੁਬਾਰੇ ਜ਼ਿਲ੍ਹੇ ਵਾਈਜ਼ ਲਾਣੇ ਪੈਣ, ਭਾਵੇਂ ਮੁੱਖ ਮੰਤਰੀ ਦੇ ਸ਼ਹਿਰ 'ਚ ਲਾਣਾ ਹੋਵੇ, ਤੇ ਅਸੀਂ ਉਸ ਤੋਂ ਪਿੱਛੇ ਨਹੀਂ ਹਟਾਂਗੇ।
ਆਪਣੇ ਐਸਸੀ ਕਮਿਸ਼ਨ ਦਾ ਮੈਂਬਰਾਂ ਦੀ ਗਿਣਤੀ ਜਿਹੜੀ ਆ ਉਹ ਘੱਟ ਕਰ ਦਿੱਤੀ ਗਈ ਆ। ਉਹਨਾਂ ਦੀ ਗਿਣਤੀ ਜੇ ਤੇਈ ਜ਼ਿਲ੍ਹੇ ਆ ਤੇ ਐਸਸੀ ਕਮਿਸ਼ਨ ਦੀ ਗਿਣਤੀ ਤੇਈ ਹੋਵੇ ਤੇ ਉਹਨਾਂ ਦੇ ਜਿਹੜੇ ਹੱਕ ਵਾ, ਜਿੱਥੇ ਉਹਨਾਂ ਨੂੰ ਅਧਿਕਾਰ ਦਿੱਤਾ ਜਾਂਦਾ ਉੱਥੇ ਉਹਨਾਂ ਨੂੰ ਜਾਣ ਦਿੱਤਾ ਜਾਵੇ। ਉਹਨਾਂ ਦੇ ਉੱਤੇ ਭਗਵੰਤ ਮਾਨ ਸਰਕਾਰ ਨੇ ਰੋਕ ਲਗਾ ਦਿੱਤੀ ਜਾ, ਜਿਹਦਾ ਕਰਕੇ ਐਸਸੀਆਂ ਦੇ ਉੱਤੇ ਵੱਧ ਜਿਹੜੇ ਆ ਉਹ ਉਹਨਾਂ ਦਾ ਨੁਕਸਾਨ ਕੀਤਾ ਜਾ ਰਿਹਾ। ਮੈਂ ਪੰਜਾਬ ਸਰਕਾਰ ਨੂੰ ਇਹ ਵੀ ਬੇਨਤੀ ਕਰਦੀ ਹਾਂ ਕਿ ਐਸਸੀ ਕਮਿਸ਼ਨ ਦੇ ਮੈਂਬਰਾਂ ਦੀ ਗਿਣਤੀ ਪੂਰੀ ਤੇਈ ਕੀਤੀ ਜਾਵੇ ਤੇ ਉਹਨਾਂ ਦੇ ਜਿਹੜੇ ਹੱਕ ਵਾ ਉਹਨਾਂ ਨੂੰ ਦਵਾਏ ਜਾਣ ਤੇ ਉਹਨਾਂ ਦੇ ਉੱਤੇ ਅਤਿਆਚਾਰ ਬੰਦ ਕੀਤਾ ਜਾਵੇ। ਧੰਨਵਾਦ। ਰੋਸ ਮਾਰਚ ਜਿਹੜਾ ਪੰਜਾਬ ਸਰਕਾਰ ਦੇ ਵਿਰੁੱਧ ਧਰਨਾ ਵਰਦੇ ਮੀਂਹ ਦੇ ਵਿੱਚ ਲਗਾਇਆ ਗਿਆ, ਇਸ ਮੰਚ ਤੋਂ ਐਲਾਨ ਕਰਦੀ ਹਾਂ, ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਦਿੰਦੀ ਹਾਂ ਕਿ ਉਹ ਜਾਅਲੀ ਸਰਟੀਫਿਕੇਟ ਜਿਹੜੇ ਰੱਦ ਕੀਤੇ ਨੇ ਉਹਨਾਂ ਦੇ ਉੱਤੇ ਆਪਣੇ ਕਾਰਵਾਈ ਕਰੇ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਤੇ ਜਿਹੜੇ ਪੈਸੇ ਇਹਨਾਂ ਨੇ ਸਾਡੇ ਸਮਾਜ ਦਾ ਹੱਕ ਖਾ ਕੇ ਇਕੱਠੇ ਕੀਤੇ ਨੇ ਉਹ ਸਾਡੇ ਬੱਚਿਆਂ ਦੀ ਭਲਾਈ ਦੇ ਉੱਤੇ ਜਿਹੜੇ ਲਗਾਏ ਜਾਣ। ਅੱਜ ਦਾ ਜੋ ਰੋਸ ਧਰਨਾ ਧੂਰੀ ਦੇ ਵਿੱਚ ਵਿੱਕੀ ਪਰੋਚਾ ਜੀ, ਸਾਡੇ ਪ੍ਰੋਫੈਸਰ ਹਰਨੇਕ ਸਿੰਘ ਜੀ ਤੇ ਬਾਬਾ ਜੀ ਨਛੱਤਰ ਨਾਥ ਜੀ ਦੀ ਅਗਵਾਈ ਦੇ ਵਿੱਚ ਇੰਨਾ ਵੱਡਾ ਮੀਂਹ ਵਰਦੇ ਦੇ ਵਿੱਚ ਇਕੱਠ ਹੋਇਆ। ਇਹ ਜੋ ਸਾਡੇ ਬੀਸੀ ਤੇ ਐਸਸੀ ਵਰਗ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਜਨਰਲ ਵਰਗ ਦੇ ਲੋਕ ਜਿਹੜੇ ਉਹ ਨੌਕਰੀਆਂ ਕਰ ਰਹੇ ਆ ਤੇ ਸਾਡੇ ਬੱਚਿਆਂ ਦੇ ਭਵਿੱਖ ਦੇ ਉੱਤੇ ਡਾਕਾ ਮਾਰ ਰਹੇ ਆ। ਮੈਂ ਅੱਜ ਦੇ ਇਸ